ਆ ਵੇਖਿਆ ਕੁੜੀ ਦੇ ਲੱਛਣ, ਇਹਨੇ ਕੈਂਪ 'ਚ ਹੀ ਜਾਣਾ ਵਾ। ਆ ਪਤਾ ਨਹੀਂ 15 ਮਿੰਟ ਹੋ ਗਏ, ਕਦੀ ਐ ਨੂੰ ਘੁੰਮਦੀ, ਕਦੀ ਐ ਨੂੰ, ਮੈਂ ਬੈਠੀ ਇੱਥੇ ਵੇਖੀ ਜਾਣ ਡਏ ਆਪਾਂ। ਫਲਾਣੀਏ, ਤੂੰ ਕਿਹੜਾ ਜੀਨ ਲੈਣਾ, ਤੂੰ ਕਿਹੜਾ ਟੌਪ ਪਾਉਣੀ, ਦੱਸ ਉੱਥੇ ਇਹਨਾਂ ਨੇ ਮੈਚ ਲਾਉਣ ਜਾਣਾ ਵਾ? ਇਹ ਚੱਲ ਗਈ ਆ, ਇਹਦਾ ਹਿਸਾਬ ਕਿਤਾਬ ਇਦਾਂ ਦਾ ਹੀ ਆ ਹੁਣ।
ਉਹ ਤੂੰ ਥੋੜਾ ਟਾਈਮ ਬਸ ਨਾ ਸਬਰ ਰੱਖ, ਵੇਖੀ ਇਹਦਾ ਬਣਦਾ ਕੀ ਹੈ। ਕੈਂਪ ਛੱਡ, ਘਰੋਂ ਬਾਹਰ ਜਾਣ ਜੋਗੀ ਨਹੀਂ ਰਹਿਣੀ।
ਆਹੋ ਵੇ, ਮੈਨੂੰ ਦੱਸ, ਮੇਰੇ ਕੋਲ ਫੋਨ ਲੈ ਗਿਆ ਹਾਂ ਤੂੰ ਤੇ ਦੱਸਿਆ ਮੈਨੂੰ ਤੂੰ ਕੁਛ ਨਹੀਂ, ਲੈ ਕੇ ਬਾਹਰ ਨੂੰ ਟਿੱਬ ਗਿਆ।
ਮੈਂ ਦੱਸਦਾ ਵਾਂ।
ਹੈ ਨਹੀਂ ਆ। ਅੱਛਾ।
ਸਮਝੀ?
ਪੁੱਤ ਤੇ ਓਦਾਂ ਮੇਰਾ ਹੀ ਆ।
ਤੇ ਫੇਰ?
ਹੈਂ, ਚੌਕੇ ਤੇ ਚੌਕਾ ਮਾਰਨ ਡਿਆ ਤੂੰ।
ਚੌਕੇ ਤੇ ਛਿੱਕਾ।
ਪੁੱਤ ਜੇ ਇੰਨਾ ਕੈਦ ਕਰਦੇ ਨਾ, ਸਾਰੀ ਉਮਰ ਤੇਰੇ ਗੁਣ ਗਾਉਂਗੀ ਮੈਂ। ਫਿਰ ਵੇਖੀ ਆ ਜਿਹੜੀ ਅੱਡੀਆਂ ਚੁੱਕ ਚੁੱਕ ਭੁੜਕਦੀ ਆ ਨਾ ਮਾਂ ਵੀ, ਵੇਖੀ ਫਿਰ।
ਮੰਮੀ।
ਹਾਂ।
ਕੁੜੀਆਂ ਨੇ ਖਾਣ ਪੀਣ ਦਾ ਸਮਾਨ ਵੀ ਲੈ ਕੇ ਜਾਣਾ ਵਾ ਆਪਣਾ ਆਪਣਾ।
ਖਾਣ ਪੀਣ ਦਾ ਮਤਲਬ?
ਲੇਜ਼, ਕੁਰਕੁਰੇ, ਏਦਾਂ ਦੀਆਂ ਚੀਜ਼ਾਂ, ਟੌਫੀ।
ਅੱਛਾ। ਇਦਾਂ ਦੀਆਂ ਚੀਜ਼ਾਂ ਖਾ ਕੇ ਬਿਮਾਰ ਹੋਣਾ ਉੱਥੇ?
ਫਿਰ ਕੀ ਆ, ਕਦੀ ਕਦੀ ਖਾ ਲੂੰਗੀ।
ਚੱਲ ਕੋਈ ਗੱਲ ਨਹੀਂ, ਆਪਣੇ ਪਾਪਾ ਦੇ ਨਾਲ ਜਾਈਂ ਤੇ ਥੋੜਾ ਬਹੁਤਾ ਕੁਛ ਨਾ ਕੁਛ ਲੈ ਆਵੀਂ, ਜ਼ਿਆਦਾ ਨਹੀਂ ਇਦਾਂ ਦੀਆਂ ਚੀਜ਼ਾਂ ਖਰੀਦੀਆਂ ਹੋਈ ਦੀਆਂ।
ਠੀਕ ਆ, ਥੋੜ੍ਹੀਆਂ ਜਿਹੀ ਲੈ ਕੇ। ਪਤਾ ਨਹੀਂ ਕਿਹਦਾ ਨੰਬਰ ਆ, ਪਰੇਸ਼ਾਨ ਹੀ ਕਰਤਾ ਵਾ, ਨਾ ਗੱਲ ਕਰਦਾ ਵਾ ਨਾ ਕੁਝ। ਜੇ ਮੰਮੀ ਨੂੰ ਦੱਸਿਆ ਤੇ ਸਾਰੇ ਘਰ 'ਚ ਰੌਲੇ ਪਾ ਦੇਣਾ, ਇਹਨਾਂ ਨੇ ਤਾਂ ਮੈਨੂੰ ਕੈਂਪ ਤੇ ਹੀ ਨਹੀਂ ਜਾਣ ਦੇਣਾ।
ਸੋਨੀਆ, ਕਿਹਦਾ ਫੋਨ ਆ? ਗੱਲ ਕਰ ਲਾ।
ਕੰਪਨੀ ਵਾਲਿਆਂ ਦਾ ਹੀ।
ਕੰਪਨੀ ਦਾ?
ਹਾਂਜੀ।
ਚਲ ਜਾ, ਤੇਰੇ ਪਾਪਾ ਹੋਣੇ ਬਾਹਰ, ਉਹਨਾਂ ਨੂੰ ਕਹੀਂ ਨਾਲ ਚੱਲੋ ਮੇਰੇ ਤੇ ਥੋੜਾ ਸਮਾਨ ਲਿਆਉਣਾ ਵਾ।
ਠੀਕ ਆ। ਪਾਪਾ।
ਹਾਂਜੀ ਬੇਟਾ।
ਮੇਰੇ ਨਾਲ ਮੋਲ ਚਲੋਗੇ? ਅੱਡੇ ਤੇ ਜਾਣਾ ਵਾ, ਅੱਡੇ ਵਾਲੇ ਮੋਲ 'ਚ।
ਕੀ ਲਿਆਉਣਾ ਪੁੱਤ ਮੋਲ ਚੋਂ?
ਸਮਾਨ ਲਿਆਉਣਾ ਖਾਣ ਪੀਣ ਦਾ ਥੋੜਾ ਬਹੁਤਾ।
ਅੱਛਾ, ਨਾਲ ਵਾਸਤੇ?
ਹਾਂਜੀ।
ਜਿਹੜੀ ਖਾਣ ਪੀਣ ਦੀ ਗੱਲ ਵਾ ਨਾ, ਉਹ ਨੋਰਮਲ ਲੈ ਲਾਂਗੇ ਕੁਛ ਬਿਸਕੁਟ ਵਗੈਰਾ, ਨਮਕੀਨ। ਜ਼ਿਆਦਾ ਵੀ ਜਿਹੜਾ ਬਾਹਰ ਦੀਆਂ ਚੀਜ਼ਾਂ ਨੇ ਬੜੀਆਂ ਮਾੜੀਆਂ। ਮੈਨੂੰ ਕਿਸੇ ਬੰਦੇ ਨੇ ਦੱਸਿਆ ਵਾ ਵੀ ਜਿਹੜਾ ਫੌਜ ਦਾ ਕੈਂਪ ਹੁੰਦਾ ਨਾ, ਇਹਦਾ ਤੁਹਾਡਾ ਲੱਗਦਾ NCC ਦਾ, ਉਹ 'ਚ ਸਭ ਕੁਝ ਮਿਲਦਾ ਖਾਣ ਨੂੰ, ਬੜਾ ਕੁਝ ਦਿੰਦੇ, ਜਿੱਦਾਂ ਫੌਜ ਨੂੰ ਦਿੰਦੇ ਉਦਾਂ ਹੀ NCC ਵਾਲਿਆਂ ਨੂੰ ਦਿੰਦੇ ਆ।
ਹਾਂਜੀ।
ਫੌਜੀ ਤਾਂਹੀਓ ਤੇ ਬੜੇ ਹੱਟੇ ਕੱਟੇ ਹੁੰਦੇ ਆ, ਹਨਾ?
ਹਾਂਜੀ।
ਆਹੋ, ਤੇ ਬਾਕੀ ਪੁੱਤ ਉੱਥੇ ਤੂੰ ਜਾਣਾ ਵਾ, ਉੱਥੇ ਬਿਲਕੁਲ ਮਿਹਨਤ ਕਰਨੀ ਆਪਣੀ ਕੈਂਪ 'ਚ, ਤੇ ਜਿਹੜਾ ਚੰਗਾ ਤੈਨੂੰ ਸਰਟੀਫਿਕੇਟ ਸੀ ਕਹਿੰਦੇ ਕਿ ਬੀ ਕਹਿੰਦੇ ਆ?
ਸੀ ਮਿਲਣਾ।
ਸੀ ਨਾ, ਉਹ ਮਿਲ ਜੂਗਾ। ਫਿਰ ਤੈਨੂੰ ਕੱਲ੍ਹ ਨੂੰ ਕਿਸੇ ਵੀ ਆਂਦੇ ਫੌਜ ਵਿੱਚ ਹੋਣਾ ਹੋਵੇ, ਭਾਵੇਂ ਪੁਲਿਸ ਵਿੱਚ ਹੋਣਾ ਹੋਵੇ, ਤੇ ਰਿਟਨ ਨਹੀਂ ਦੇਣਾ ਪੈਂਦਾ।
ਹਾਂਜੀ।
ਜਿਨ੍ਹਾਂ ਨੂੰ ਸਰਟੀਫਿਕੇਟ ਸੀ।
ਹਾਂਜੀ, ਸੀ।
ਸੀ ਮਿਲ ਜੇ, ਹਨਾ। ਦੂਸਰੀ ਗੱਲ ਹੋਰ, ਉੱਥੇ ਮਿਹਨਤ ਨਾਲ ਜੋ ਵੀ ਉਹ ਕਰਾਉਂਦੇ ਆ ਟ੍ਰੇਨਿੰਗ, ਲਿਖਣਾ ਪੜ੍ਹਨਾ ਸਾਰਾ ਵਧੀਆ ਤਰ੍ਹਾਂ ਪੁੱਤ ਜਾਣਾ, ਵਧੀਆ ਤਰ੍ਹਾਂ ਆਉਣਾ, ਠੀਕ ਹੈ?
ਹਾਂਜੀ।
ਬਾਕੀ ਤੁਹਾਡੇ 'ਤੇ ਮੈਨੂੰ ਪੂਰਾ ਮਾਣ ਵਾ ਕਿ ਤੁਸੀਂ ਮੇਰੀ ਬੇਟੀ ਨਹੀਂ ਜੇ ਬੇਟਾ ਵਾ, ਤਾਂਹੀਓ ਤਾਂ ਮੈਂ ਤੁਹਾਨੂੰ ਫ੍ਰੀ ਛੱਡਿਆ ਵੀ ਕੋਈ ਗੱਲ ਨਹੀਂ, ਆਪਣੀ ਮਰਜ਼ੀ ਨਾਲ ਪੜ੍ਹੋ, ਆਪਣੀ ਮਰਜ਼ੀ ਨਾਲ ਜੋ ਵੀ ਤੁਸੀਂ ਕੋਰਸ ਕਰਨਾ ਵਾ, ਤੁਹਾਡੇ 'ਤੇ ਮੈਂ ਛੱਡਿਆ ਸਾਰਾ ਕੁਛ, ਹੈ ਨਾ?
ਹਾਂਜੀ।
ਕਿਉਂਕਿ ਗੱਲ ਪਤਾ ਕੀ ਆ, ਸਾਡੀਆਂ ਤੇ ਪੁੱਤ ਆਸਾਂ ਹੀ ਸਾਰੀਆਂ ਤੇਰੇ 'ਤੇ ਆ।
ਹਾਂਜੀ।
ਹੈ ਨਾ? ਅਸੀਂ ਤੇ ਆਸ ਲਾਈ ਸਾਡਾ ਪੁੱਤ ਵੱਡਾ ਅਫਸਰ ਬਣੇ, ਚਾਹੇ ਕਿਸੇ ਵੀ ਮਹਿਕਮੇ 'ਚ ਬਣੇ, ਕਿੱਦਾਂ ਵੀ ਬਣੇ, ਹੈ ਨਾ?
ਹਾਂਜੀ।
ਤੇ ਉਹ ਸਾਰਾ ਮਿਹਨਤ ਤੇ ਹੁੰਦਾ। ਐਜੂਕੇਸ਼ਨ ਇਹੋ ਜਿਹੀ ਚੀਜ਼ ਵਾ ਪੁੱਤ, ਜਿਹੜੀ ਨਾ ਮਤਲਬ ਕਰੀਦੀ ਤੇ ਛੁਪ ਛੁਪ ਕੇ ਪੜ੍ਹੀਦਾ ਘਰ ਵਿੱਚ, ਪਰ ਜਦੋਂ ਉਹ ਹੋ ਜਾਂਦੀ ਨਾ ਕੰਪਲੀਟ, ਤੇ ਫਿਰ ਸ਼ੇਰ ਦਾ, ਜਿੱਦਾਂ ਆਂਹਦੇ ਨਾ ਸ਼ੇਰਨੀ ਦਾ ਦੁੱਧ, ਉਹਦੇ ਵਾਂਗੂ ਦਹਾੜਦਾ ਬੰਦਾ।
ਹਾਂਜੀ।
ਤੇ ਆਂਹਦੇ ਆ ਛੁਪ ਕੇ ਮਿਹਨਤ ਕਰੋ ਤੇ ਤਰੱਕੀ ਤੁਹਾਡੀ ਆਪੇ ਹੀ ਸ਼ੋਰ ਮਚਾ ਦੇਣਾ ਵੀ ਫਲਾਣੇ ਦੀ ਬੇਟੀ, ਫਲਾਣੇ ਦੀ ਕੁੜੀ, ਫਲਾਣਾ ਅਫਸਰ ਬਣ ਗਈ, ਹੈ ਨਾ?
ਹਾਂਜੀ।
ਪੁੱਤ, ਇਹ ਕੋਈ ਗਰੀਬ ਅਮੀਰ ਦੀ ਨਹੀਂ ਹੁੰਦੀ ਨੌਕਰੀ, ਨੌਕਰੀ ਹੁੰਦੀ ਐਜੂਕੇਸ਼ਨ ਦੇ ਉੱਪਰ। ਕਈ ਵਿਚਾਰੇ ਰਕਸ਼ਾ ਚਲਾਉਂਦੇ, ਆਟੋ ਚਲਾਉਂਦੇ, ਅਸੀਂ ਦਿਹਾੜੀ ਧੱਪਾ ਕਰਦੇ ਆ, ਇਸੇ ਤਰ੍ਹਾਂ ਹੀ ਉਹ ਦਿਨ ਮੁੜਦੇ ਆ ਬੰਦੇ ਦੇ। ਔਲਾਦ ਚੰਗੀ ਨਿਕਲ ਜੇ ਤੇ ਉਹ ਪੀੜ੍ਹੀ ਅੱਪ ਹੋ ਜਾਂਦੀ ਆ, ਤੇ ਔਲਾਦ ਮਾੜੀ ਨਿਕਲ ਜੇ ਤੇ ਬੰਦੇ ਦਾ ਕੰਮ ਬਿਲਕੁਲ ਥੱਲੇ ਚਲ ਜਾਂਦਾ ਵਾ।
ਓਕੇ ਪਾਪਾ, ਓਕੇ। ਮੈਂ ਜਦੋਂ ਵੀ ਤੁਹਾਡੇ ਕੋਲ ਬਹਿੰਦੀ ਹਾਂ, ਮੈਨੂੰ ਇੱਦਾਂ ਲੱਗਦਾ ਜਿੱਦਾਂ ਮੈਂ ਕਿਸੇ ਟੀਚਰ ਕੋਲ ਬੈਠੀ ਹੁੰਦੀ ਹਾਂ।
<laughs> ਨਹੀਂ ਪੁੱਤ, ਕੁਛ ਸਿੱਖਣ ਨੂੰ ਮਿਲਦਾ ਨਾ ਕੁਛ ਨਾ ਕੁਛ।
ਹਾਂਜੀ, ਸਿੱਖਣ ਨੂੰ ਮਿਲਦਾ।
ਹਾਂ, ਚਲੋ ਕੋਈ ਨਹੀਂ ਮੇਰਾ ਪੁੱਤ, ਜਾਓ ਤੁਸੀਂ।
ਹਾਂਜੀ।
ਤੇ ਲੈ ਆਵਾਂਗੇ।
ਫਿਰ ਜਾਣਾ?
ਮੈਂ ਜਾਊਂਗਾ, ਜਾਊਂਗਾ, ਕੋਈ ਗੱਲ ਨਹੀਂ, ਹੈ ਨਾ?
ਹਾਂਜੀ।
ਆਹ ਕੱਪੜੇ ਥੋੜ੍ਹੇ ਜਿਹੇ ਸਿੱਲੇ ਆ, ਉੱਪਰ ਪਾਇਆ।
ਠੀਕ।
ਉਹ ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਟੈਨਸ਼ਨ ਨਾ ਲੈ ਤੂੰ। ਚੱਲ ਠੀਕ ਆ ਭੈਣ, ਮੈਂ ਕਰਦਾ ਗੱਲ ਵੀਰ ਨਾਲ। ਠੀਕ ਆ, ਕੋਈ ਗੱਲ ਨਹੀਂ।
ਕਿਹਦਾ, ਭੈਣ ਦਾ ਫੋਨ ਆ?
ਆਹੋ, ਬਿਮਾਰ ਆ ਉਹ।
ਕੀ ਗੱਲ ਹੋ ਗਈ?
ਉਹ ਜਿੱਦਣ ਦੀ ਇੱਥੋਂ ਗਈ ਨਾ, ਆਂਹਦੀ ਮੇਰੇ ਕੋਲ ਉੱਠਿਆ ਨਹੀਂ ਗਿਆ, ਆਣ ਕੇ ਮੇਰਾ ਪਤਾ ਲੈ ਜਿਓ।
ਉਹ ਕੋਈ ਗੱਲ ਨਹੀਂ, ਕੁਝ ਵਾਧਾ ਘਾਟਾ ਖਾਧਾ ਪੀਤਾ ਗਿਆ ਹੋਣਾ ਵਾ। ਕੋਈ ਗੱਲ ਨਹੀਂ, ਤੂੰ ਏਦਾਂ ਕਰ, ਦਵਿੰਦਰ ਨੂੰ ਨਾਲ ਲੈ ਤੇ ਤੂੰ ਜਾ ਆ। ਮੇਰਾ ਨਾ ਥੋੜ੍ਹਾ ਜਿਹਾ ਉਹ ਸੋਲਰ ਵਾਲਿਆਂ ਨੇ ਆਉਣਾ ਅੱਜ, ਕਨੈਕਸ਼ਨ ਦੇਣਾ ਵਾ ਮੋਟਰ ਨੂੰ।
ਵੀਰ, ਮੇਰਾ ਇਰਾਦਾ ਇਕੱਠੇ ਜਾਂਦੇ।
ਉਹ ਇਕੱਠੇ ਫਿਰ ਮੇਰਾ ਪਤਾ ਨਹੀਂ ਉਹਨੇ ਕਦੋਂ ਆਉਣਾ ਤੇ ਫਿਰ ਉਹ ਟਾਈਮ ਲੱਗ ਜਾਣਾ, ਉਹਨੇ ਕਹਿਣਾ ਕੋਈ ਵੀ ਨਹੀਂ ਆਇਆ। ਤੂੰ ਜਾ ਕੇ ਉਹਨੂੰ ਥੋੜ੍ਹੀ ਤਸੱਲੀ ਤੇ ਦੇ ਵੀ ਕੋਈ ਗੱਲ ਨਹੀਂ ਭੈਣ, ਤੂੰ ਹਸਪੀਟਲ ਖੜਨਾ ਤੇ ਲੈ ਜਾਂਦੇ ਆ, ਜਾਂ ਕੋਈ ਗੱਲ ਹੈਗੀ ਤੇ ਵੇਖ ਪੈਸੇ ਧੇਲਾ ਪੁੱਛ ਲਾ, ਹੋ ਗਈ ਆ।
ਕੋਈ ਨਹੀਂ, ਪੈਸੇ ਧੇਲੇ ਲਾ ਦਾਂਗੇ।
ਹੈਂ?
ਭੈਣ ਆ ਸਾਡੀ।
ਉਹ ਹੁੰਦਾ ਬੰਦੇ ਦਾ ਵੀ ਦੁੱਖ ਸੁੱਖ ਵੇਲੇ ਜਾ ਕੇ ਤੇ ਇੰਨਾ ਹੀ ਬੰਦੇ ਨੂੰ ਪੁੱਛ ਲੈਣਾ ਵੀ ਪੈਸੇ ਧੇਲੇ ਦੀ ਜ਼ਰੂਰਤ ਹੈ ਤੇ ਦੱਸ, ਅਸੀਂ ਤੈਨੂੰ ਲੈ ਕੇ ਜਾਂਦੇ, ਤੇ ਬੰਦਾ ਹੋਰ ਦਾ ਹੋਰ ਹੋ ਜਾਂਦਾ ਵਾ।
ਚੱਲ ਮੈਂ ਦਵਿੰਦਰ ਨੂੰ ਲੈ ਜਾਂਦਾ।
ਕੀ ਗੱਲ ਹੋਈ?
ਕਹਿੰਦਾ ਭੈਣ ਨਹੀਂ ਠੀਕ, ਜਿੱਦਣ ਦੀ ਇੱਥੋਂ ਗਈ ਉਦਣ ਦੀ ਆਂਹਦੀ ਮੈਂ ਮੰਜੇ ਤੇ ਹੀ ਆ।
ਬਿਮਾਰ ਆ ਜ਼ਿਆਦੀ।
ਮੈਨੂੰ ਇੰਨਾ ਕੁ ਦੱਸਿਆ ਸੀ ਉਹਨੇ ਇੱਕ ਦਿਨ ਵੀ ਮੈਨੂੰ ਬੁਖਾਰ ਜਿਹਾ ਚੜਨ ਡਿਆ ਵਾ। ਬਾਅਦ ਚ 2 ਦਿਨ ਮੇਰੀ ਵੀ ਨਹੀਂ ਗੱਲ ਹੋਈ। ਸੋਨੀਆ ਦੀ ਤਾਂ ਹੁੰਦੀ ਰਹਿੰਦੀ, ਉਹਨੇ ਦੱਸਿਆ ਨਹੀਂ।
ਕਹਿਣ ਦੀ ਮੈਨੂੰ ਮਿਲ ਜੋ, ਆ ਕੇ ਪਤਾ ਲੈ ਜਾਓ। ਤੇ ਮੈਂ ਇਹਨੂੰ ਕਹਿਣ ਡਿਆ ਵਾਂ ਜੋਬਨ ਨੂੰ ਵੀ ਤੂੰ ਏਦਾਂ ਕਰ, ਦਵਿੰਦਰ ਨੂੰ ਲੈ ਨਾਲ ਤੇ ਜਾ ਕੇ ਤੇ ਮਿਲ ਜਾ ਕੇ ਮੈਨੂੰ ਦੱਸ ਫਿਰ ਸਿਚੁਏਸ਼ਨ ਕਿੱਦਾਂ ਦੀ, ਕੀ ਗੱਲ ਆ ਉੱਥੇ।
ਹਾਂ,
ਭਾਬੀ ਉਹਦੀ ਸ਼ੂਗਰ ਸ਼ਾਗਰ ਵਧੀਆ ਜਿੱਥੋਂ ਤੱਕ ਮੇਰਾ ਆਈਡੀਆ।
ਨਹੀਂ, ਸ਼ੂਗਰ ਤੇ ਉਹਦੀ ਬੜੀ ਕੰਟਰੋਲ 'ਚ ਵਾ ਹੁਣ। ਕੋਈ ਗੱਲ ਨਹੀਂ, ਜਿੱਦਣ ਮੈਂ ਉਦੋਂ ਗਈ ਸੀ ਨਾ ਸੋਨੀਆ ਨੂੰ ਲੈਣ, ਤੇ ਉਦੋਂ ਵੀ ਉਹਦੀ ਸੱਸ ਕਹਿੰਦੀ ਸੀ ਵੀ ਦਵਿੰਦਰ ਨੂੰ ਆਈ ਨੂੰ ਪਤਾ ਨਹੀਂ ਕਿੰਨਾ ਕੁ ਚਿਰ ਹੋ ਗਿਆ, ਸਾਡੇ ਕੋਲ ਤੇ ਵੜਦੀ ਨਹੀਂ ਆ।
ਹੂੰ ਹੂੰ ਹੂੰ
ਚੱਲ ਇਸੇ ਬਹਾਨੇ ਸਹੀ ਦੋਵੇਂ ਜੀ ਜਾ ਕੇ ਹੋਇਓ, ਭਾਵੇਂ ਚੱਲ ਸਵੇਰੇ ਹੀ ਚੱਲ ਜਾਇਓ, ਜ਼ਰੂਰੀ ਨਹੀਂ ਹੁਣੇ ਜਾਣਾ।
ਚੱਲ
ਜੇ ਉੱਥੇ ਕੋਈ ਪੈਸੇ ਧੇਲੇ ਦੀ ਜ਼ਰੂਰਤ ਆ ਨਾ, 1000 ਖੰਡ 2000 ਜਿੰਨੇ ਕੁ ਜੋਗਾ ਮੈਂ ਹੈਗਾ ਵਾਂ, ਤੈਨੂੰ ਮੈਂ ਫੋਨ ਪੇ ਕਰ ਦੂੰਗਾ ਤੇ ਲੈ ਜੀ ਹਸਪੀਟਲ।
ਕੋ ਵੀਰ ਕੋਈ ਪੈਸਿਆਂ ਦੀ ਗੱਲ ਕੋਈ ਨਹੀਂ,
ਹਾਂ, ਪਤਾ ਕੀ ਆ, ਪੈਸਿਆਂ ਦੀ ਸੁਲਾ ਜ਼ਰੂਰ ਮਾਰਿਓ, ਮੁੰਡੇ ਦੇ ਪੈਸੇ ਵੀ ਨਹੀਂ ਨਾ ਆਉਂਦੇ, ਚਿੰਤਾ ਨਾ ਕਰਦੀ ਹੋਵੇ।
ਆਹ ਆਹੋ, ਮੁੰਡਾ ਬਾਹਰ ਵਾ ਤੇ ਹੁਣ ਅਸੀਂ ਉਹਦਾ ਵੇਖਣਾ, ਉਹ ਕਿਹਨੇ ਵੇਖਣਾ?
ਕੋਈ ਗੱਲ ਨਹੀਂ, ਉਹ ਮੈਂ ਕਰ ਲੂੰਗਾ ਪੈਸੇ, ਇੰਨੇ ਕੁ ਪੈਸੇ ਮੇਰੇ ਕੋਲ ਹੈਗੇ ਆ।
ਹਾਂ, 2-4 ਹਜ਼ਾਰ ਦੀ ਲੋੜ ਹੋਊਗੀ ਤੇ ਕੋਈ ਗੱਲ
ਆਹ
ਕੋਈ ਨਹੀਂ,
ਨਹੀਂ।
ਕੋਈ ਗੱਲ ਨਹੀਂ, ਆਹੋ
ਦਵਿੰਦਰ ਨੂੰ ਲੈ ਜਾਣਾ, ਲੈ ਆਉਣਾ ਪਤਾ।
ਜਾਓ ਜਾ ਕੇ ਆ ਜਾਓ। ਇਹਨਾਂ ਨੂੰ ਜਾਣ ਦਿੰਦੇ ਆ, ਅੱਗੇ ਸਿਚੁਏਸ਼ਨ ਵੇਖਦੇ, ਭੈਣ ਨਾਲ ਗੱਲ ਕਰ ਲੈਂਦੇ ਆ, ਇਹ ਸਾਨੂੰ ਉੱਥੋਂ ਦੱਸ ਦੂਗਾ ਤੇ ਫਿਰ ਅਸੀਂ ਵੀ ਸ਼ਾਮਾਂ ਨੂੰ ਵੇਖ ਆਵਾਂਗੇ ਜੇ ਕੋਈ ਚੱਲ ਜਾਂਗੇ।
ਅੱਛਾ, ਤੇ ਉਹ ਸੋਨੀਆ ਵੀ ਕਹਿੰਦੀ ਸੀ ਪਾਪਾ ਨਾਲ ਜਾਣ ਮੇਰੇ, ਤੇ ਉਹ ਮੈਂ
ਉਹ ਆਹੋ ਮੈਨੂੰ ਯਾਰ ਕਹਿਣ ਡਈ ਸੀ ਬਾਜ਼ਾਰ ਜਾਣਾ ਵਾ, ਕੋਈ ਸਮਾਨ ਲਿਆਉਣਾ ਵਾ।
ਗੱਲ ਸੁਣੋ, ਜ਼ਿਆਦਾ ਨਿੱਕੀਆਂ ਮੋਟੀਆਂ ਚੀਜ਼ਾਂ ਐਵੇਂ ਲਟਰ ਪਟਰ ਨਾ ਲੈ ਕੇ ਦਿਓ, ਥੋੜਾ ਸਮਾਨ ਲਿਆ ਕੇ ਦਿਓ।
ਇਹ ਮੁੜ ਕੇ ਬਿਮਾਰ ਵੀ ਹੋ ਜਾਂਦੀ ਹੁੰਦੀ ਆ। ਆਹ ਜਿਹੜੇ ਨਮਕੀਨ ਆ ਨਾ ਬ੍ਰਾਂਡਡ, ਚਲੋ ਲੈ ਦਾਂਗੇ ਇੱਕ ਦੋ ਪੈਕਟ ਤੇ ਬਿਸਕੁਟ ਲੈ ਦੂੰਗਾ, ਹੋਰ ਉੱਥੇ ਸਮਾਨ ਕੀ ਲੈਣਾ ਵਾ?
ਹਾਂ, ਸਮਾਨ ਲੋਅਰ ਟੀ-ਸ਼ਰਟ ਲਿਆਉਣਾ ਹੀ ਇੱਕ। ਤੁਹਾਨੂੰ ਤੇ ਕਹਿੰਦੀ ਨਹੀਂ, ਮੇਰੇ ਕੰਨਾਂ 'ਚ ਦੁੰਦਨੇ ਵਜਾਉਣ ਡਈ ਆ, ਉਹਦਾ ਕਰਕੇ ਕਹਿੰਦੀ ਜੇ ਨਾਲ ਚੱਲੋ।
ਅੱਛਾ ਠੀਕ ਆ, ਬਹਿ ਜਾ ਇੱਕ ਮਿੰਟ, ਤੇਰੇ ਨਾਲ ਗੱਲ ਕਰਨੀ ਆ।
ਆਹ ਤੇ ਜਾ ਆਇਓ। ਦੱਸੋ।
ਮੈਂ ਕਿਹਾ ਮੈਂ ਤੇ ਕੁੜੀ ਨੂੰ ਮੋਟਾ ਮੋਟਾ ਸਮਝਾਤਾ ਕਿ ਪੁੱਤ ਕਿੱਦਾਂ ਜਾਣਾ ਕਿੱਦਾਂ ਰਹਿਣਾ, ਪਰ ਜੋ ਇੱਕ ਮਾਂ ਨੇ ਸਮਝਾ ਲੈਣਾ ਨਾ, ਉਹ ਪਿਓ ਨਹੀਂ ਕਹਿੰਦਾ ਖੁੱਲ੍ਹ ਕੇ, ਕਿਉਂਕਿ ਬਾਹਰ ਜਾਣਾ 10 ਦਿਨਾਂ ਵਾਸਤੇ ਹੈ ਨਾ। ਤੇ ਉਹਨੂੰ ਚੰਗੀ ਤਰ੍ਹਾਂ ਸਮਝਾ ਦੀ ਕਿ ਪੁੱਤ ਇੱਦਾਂ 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 ਰਹਿਣਾ ਵਾ, ਆਹ ਕੰਮ ਵਾ, ਪਾਪਾ ਤੇਰੇ ਨੇ ਸਮਝਾਤਾ ਵਾ, ਪਰ ਤੈਨੂੰ ਮੈਂ ਵੀ ਸਮਝਾਉਣੀ ਆ, ਕਿਉਂਕਿ ਆਹ ਉਮਰ ਜਿਹੜੀ ਹੁੰਦੀ ਨਾ ਬੜੀ ਮਤਲਬ ਸੋਹਲ ਜਿਹੀ ਹੁੰਦੀ ਬੱਚਿਆਂ ਦੀ ਹੈ ਨਾ।
ਕੋਈ ਗੱਲ ਨਹੀਂ, ਸੋਨੀਆ ਨੂੰ ਕਹਿਣ ਦੀ ਲੋੜ ਤੇ ਨਹੀਂ ਆ, ਬਥੇਰੀ ਸਮਝਦਾਰ ਆ, ਫਿਰ ਵੀ ਮੈਂ ਇੱਕ ਵਾਰੀ ਇਹਨੂੰ ਬਹਿ ਕੇ ਸਮਝਾ ਦੂੰਗੀ।
ਬਾਕੀ ਉਹਦੇ ਡਾਕੂਮੈਂਟ, ਆਧਾਰ ਕਾਰਡ, ਉਹਦਾ ਸਰਟੀਫਿਕੇਟ, ਉਹਦੇ ਜਿੰਨੇ ਵੀ ਉਹ ਕੀ NCC ਕਹਿੰਦੇ ਉਹਨੂੰ, ਉਹ ਜਿਹੜਾ ਕਰਨ ਦੀ ਆ, ਉਹਦਾ ਸਾਰਾ ਡਾਕੂਮੈਂਟ ਜਿਹੜੇ ਪਹਿਲਾਂ ਉਹਨੇ ਕੀਤੇ ਕੋਰਸ ਸਾਰੇ ਦੇ ਦੀ।
ਹਾਂਜੀ, ਉਹਨੇ ਸਾਰਾ ਕੁਝ ਪਾ ਲਿਆ, ਸਿਰਫ ਆਧਾਰ ਕਾਰਡ ਰਹਿ ਗਿਆ, ਉਹ ਮੈਂ ਲੱਭ ਦਿੰਦੀ।
ਇੱਕ ਚੀਜ਼ ਨੋਟ ਕਰੀ, ਜਿਹੜਾ ਉਹਨੇ ਉਹ ਬੈਂਕ ਵਾਲਾ ਭਰੇ ਨਾ ਫਾਰਮ, ਉਹਦਾ ਵੀ ਟੈਸਟ ਜਲੰਧਰ ਹੀ ਉਹ, ਅਤੇ ਉਹਦੇ ਵਾਸਤੇ ਉਹਨੂੰ ਜਿਹੜਾ ਡਾਕੂਮੈਂਟ ਉਹਨੇ ਕੀ ਉਹਨੂੰ ਕਹਿੰਦੇ ਹੁੰਦੇ ਆ ਉਹ ਕਾਗਜ਼ ਪੱਤਰ, ਉਹ ਪੂਰਾ ਸੈੱਟ ਕਰਕੇ ਤੇ ਦੇ ਦੀ ਉਹਨੂੰ, ਉੱਥੋਂ ਮੁੜ ਕੇ ਮੈਨੂੰ ਪਰੇਸ਼ਾਨ ਕਰੂਗੀ।
ਉਹ ਨਹੀਂ ਮੈਨੂੰ ਪਤਾ ਲਿਆ ਕਿ ਨਹੀਂ, ਕੋਈ ਗੱਲ ਨਹੀਂ, ਮੈਂ ਵੇਖ ਲੈਂਦੀ ਕਾਗਜ਼ਾਂ 'ਚ।
ਹੂੰ ਆਹੋ ਵੇਖ ਲਾ, ਬਾਕੀ ਸਾਰਾ ਕੰਮ ਤੇ ਕਰ ਲਿਆ, ਉਹਦੇ ਜਾਣ ਵਾਸਤੇ ਪੈਸਾ ਧੇਲਾ ਥੋੜ੍ਹਾ ਬਹੁਤਾ ਚਾਹੀਦਾ।
ਉਹ ਤੇ 4000 ਕਹਿਣ ਦੀ, ਚਾਰ ਨਹੀਂ ਤੇ ਚੱਲ ਦੋ ਢਾਈ ਤੇ ਚਾਹੀਦੇ ਹੀ ਆ ਕੋਲ। ਸਾਰਾ ਕੁਛ ਉਹਨਾਂ ਦਾ ਵਾ, ਪੈਸੇ ਇਹਨੇ ਕੀ ਕਰਨੇ ਆ, ਵੇਖ ਕੇ ਕੁੜੀਆਂ ਵੱਲ ਵੀ ਉਹਨਾਂ ਨੇ ਖੜਨੇ ਤੇ ਮੈਨੂੰ ਵੀ ਚਾਹੀਦੇ ਆ।
ਚੱਲ ਉਹਨਾਂ ਵਿਚਾਰੇ, ਚੱਲ ਮੈਂ ਕਰਦਾ ਅਰੇਂਜਮੈਂਟ ਕਿਤੋਂ, ਠੀਕ ਆ।
1000 ਕੁ ਰੁਪਈਆ ਹੈਗਾ ਵਾ ਮੇਰੇ ਕੋਲ, ਬਾਕੀ ਤੁਸੀਂ ਕਰਦੇ ਆ।
ਤਾਂ ਤੇ ਬਣ ਗਈ ਗੱਲ ਤੇ ਢਾਈ ਤੇ 1500 ਮੈਂ ਕਰ ਲੈਂਦਾ, 2500 ਦੇ ਦੇ।
ਤੇ ਉਹ ਵੇਖ ਲਓ ਸੋਲੋ ਸਿਸਟਮ ਦਾ ਤੁਸੀਂ ਆਏ ਆ ਕਹਿਣ ਦੇ ਬਾਹਰ, ਤੇ ਮੈਂ ਇਹਦਾ ਆਧਾਰ ਕਾਰਡ ਕੱਢ ਦੇਵਾਂ।
ਆਹ ਠੀਕ ਠੀਕ।
ਹੈਲੋ।
ਚਾਚੀ, ਮੇਰਾ ਫੋਨ ਆ, ਮੈਨੂੰ ਆਵਾਜ਼ ਮਾਰ ਲੈਂਦੇ।
ਹਾਏ ਹਾਏ, ਨੀ ਕੋਈ ਖਾਸ ਹੀ ਉਹਦੇ ਵੱਜਣ ਡਿਆ, ਮੈਂ ਚੁੱਕ ਲਿਆ। ਕਿੱਦਾਂ ਪੌੜੀਆਂ ਤੋਂ ਦਗੜ ਦਗੜ ਭੱਜੀ ਆਈ ਆ, ਕਿਤੇ ਹੁਣੇ ਸੱਟ ਪੇਟ ਲੱਗ ਜਾਂਦੀ। ਕਿੱਡੀ ਛੇਤੀ ਝਪੱਟਾ ਮਾਰ ਕੇ ਖੋਹ ਲਿਆ। ਘਰ 'ਚ ਹੁਕਮ ਹੀ ਨਹੀਂ ਫੋਨ ਚੁੱਕਣ ਦਾ ਧੀ ਪੁੱਤ ਦਾ। ਦੀਦੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਕਰ ਦਵਿੰਦਰ।
ਤੇ ਮੈਂ ਡਰਦੀ ਨੇ ਕੀਤੀ ਨਹੀਂ ਆ, ਤੇ ਕਰ ਵੀ ਮੈਂ ਗੱਲ ਮੈਂ ਮੂੰਹ ਤੇ ਦਿੰਨੀ ਆ, ਤੇ ਤਾਂ ਮੈਂ ਸਾਰਿਆਂ ਨੂੰ ਕੌੜੀ ਲੱਗਦੀ ਆ।
ਇਹੋ ਜਿਹੀ ਕਿਹੜੀ ਗੱਲ ਆ ਦਵਿੰਦਰ, ਤੂੰ ਦੱਸ।
ਇਹੋ ਜੀ ਗੱਲ ਕੀ ਆ? ਤੂੰ ਨਹੀਂ ਨੋਟ ਕੀਤਾ? ਕੁੜੀ ਕਿੰਨੇ ਦਿਨ ਹੋਈ ਕੰਨ ਨੂੰ ਫੋਨ ਲਾ ਕੇ ਘੁੰਮਦੀ ਆ। ਰਾਤ ਏਸੀ ਵਾਲੇ ਕਮਰੇ 'ਚ ਸਾਡੇ ਲਾਗੇ ਸੁੱਤੀ ਸੀ ਤੇ ਰਾਤ 11 ਵਜੇ ਫੋਨ ਆਉਣ ਡਿਆ ਸੀ। ਤੇ ਜੇ ਮੈਂ ਕਿਹਾ ਨਾ ਵੀ ਪੁੱਤ ਚੁੱਕ ਲੈ ਫੋਨ, ਕਿਹਦਾ ਆਉਣ ਡਿਆ ਵਾ? ਲਾਗੇ ਗੌਰਵ ਪਿਆ ਸੀ, ਇਹਦਾ ਚਾਚਾ ਪਿਆ ਸੀ। ਜੇ ਬੰਦੇ ਇਹੋ ਜੀ ਗੱਲ ਨੋਟ ਕਰਨ ਵੀ ਅੱਧੀ ਰਾਤ ਕਿਹਦਾ ਫੋਨ ਆਉਣ ਡਿਆ, ਜੇ ਕਿਸੇ ਤੇਰੀ ਸਹੇਲੀ ਭੈਣ ਦਾ ਆਉਣ ਡਿਆ ਤੇ ਤੂੰ ਚੁੱਕ ਕੇ ਗੱਲ ਕਰ ਲਾ।
ਤੇ ਤੇਰੇ ਕਹਿਣ ਦਾ ਕੀ ਮਤਲਬ ਦਵਿੰਦਰ?
ਕਹਿਣ ਦਾ ਮਤਲਬ ਸੁਣ ਲਾ। ਕਹਿਣ ਦਾ ਮਤਲਬ ਤੈਨੂੰ ਮਤਲਬ ਪਤਾ ਨੀ ਲੱਗਣਾ। ਨਹੀਂ, ਮੇਰੇ ਪੁੱਤ ਦੀ ਵੀ ਉਹ ਭੈਣ ਆ, ਭਾਵੇਂ ਤੇਰੀ ਭੈਣ ਦੀ ਕੁੜੀ ਉਹ ਭਣੇਵੀਂ ਲੱਗਦੀ ਤੇਰੀ ਹੈ ਤੇ ਇਹ ਘਰ ਦੀ ਧੀ ਆ ਨਾ। ਹੈਂ, ਕੱਲ ਨੂੰ ਕੋਈ ਊਚ ਨੀਚ ਹੋ ਗਈ ਤੇ ਸਾਰੇ ਬਦਨਾਮ, ਸਾਡੀ ਨੀ ਕੁਛ ਲੱਗਦੀ। ਉਹ ਧੀ ਆ ਸਾਡੇ ਘਰ ਦੀ, ਸਾਨੂੰ ਤਾਂ ਦੁੱਖ ਲੱਗਦਾ ਵਾ। ਹੈਂ, ਤੇਰੇ ਅੱਖਾਂ ਤੇ ਖਰੇ ਪਿਆਰ ਦੀ ਪੱਟੀ ਬੰਨੀ ਆ। ਮੈਂ ਕਈ ਦਿਨ ਹੋਏ ਆ ਨੋਟ ਕਰਨ ਡਈ ਆ, ਕੁੜੀ ਨੁੱਕਰਾਂ 'ਚ ਬਹਿ ਬਹਿ ਗੱਲਾਂ ਕਰਦੀ ਆ।
ਦਵਿੰਦਰ, ਸੋਨੀਆ ਤੇ ਪੂਰਾ ਮਾਣ ਆ ਮੈਨੂੰ। ਨਾਲੇ ਉਹਦਾ ਫੋਨ ਮੇਰੇ ਜਾਂ ਉਹਦੇ ਪਿਓ ਦੇ ਹੱਥ 'ਚ ਵੀ ਰਹਿੰਦਾ ਵਾ, ਕੱਲਾ ਸੋਨੀਆ ਕੋਲ ਨਹੀਂ ਰਹਿੰਦਾ।
ਹੈਸੇ ਕਰਕੇ ਨਹੀਂ ਮੈਂ ਕਹਿੰਦੀ ਵੀ ਤੂੰ ਗੁੱਸਾ ਕਰਨਾ, ਤੇ ਗੁੱਸਾ ਤੂੰ ਕਰਦੀ ਆ। ਆ ਵੇਖ ਲਾ, ਹੁਣ ਇੱਥੇ ਫੋਨ ਪਿਆ ਸੀ ਤੇ ਮੈਂ ਰਸੋਈ 'ਚ ਕੰਮ ਕਰ ਰਹੀ ਸੀ, ਮੈਨੂੰ ਜਦੋਂ ਕੋਈ ਨਹੀਂ ਦਿਖਿਆ, ਆਪਣਾ ਧੀ ਪੁੱਤ ਆ, ਕਿਸੇ ਬਗਾਨੇ ਦਾ ਤੇ ਫੋਨ ਮੈਂ ਚੁੱਕਿਆ ਨਹੀਂ। ਮੈਂ ਹੈਲੋ ਜੇ ਕੀਤਾ ਤੇ ਕੰਨ ਨੂੰ ਲਾਇਆ, ਗਾੜੀ ਉਹ ਮੁੰਡਾ ਬੋਲਿਆ। ਸੋਨੀਆ ਪੌੜੀਆਂ ਤੋਂ ਲਪੜ ਲਪੜ ਕਰਦੀ ਭੱਜੇ, ਜੇ ਸੱਟ ਪੇਟ ਲਾ ਜਦੀ, ਮਾਰ ਕੇ ਝਪੱਟਾ ਫੋਨ ਖੋ ਕੇ ਅੰਦਰ ਨੂੰ ਭੱਜ ਗਈ। ਇਹ ਕੋਈ ਬੰਦਿਆਂ ਵਾਲੀ ਗੱਲ ਥੋੜੀ ਆ। ਜੇ ਕਿਸੇ ਤੇਰੀ ਸਹੇਲੀ ਭੈਣ ਦਾ ਵਾ ਤੇ ਤੂੰ ਚੁੱਕ, ਮੇਰੇ ਸਾਹਮਣੇ ਗੱਲ ਕਰ। ਮੁੰਡਾ ਬੋਲਿਆ ਗਾੜੀਓਂ। ਕਹਿੰਦੀ ਤੇ ਮੈਂ ਹੈ ਨਹੀਂ ਕਿਸੇ ਨੂੰ, ਪਰ ਫੇਰ ਵੀ ਬੁਰੀ ਲੱਗਦੀ ਤੁਹਾਨੂੰ।
ਸੋਨੀਆ ਇਦਾਂ ਦਾ ਕੰਮ ਕੋਈ ਕਰ ਸਕਦੀ? ਨਹੀਂ ਨਹੀਂ, ਮੇਰਾ ਮਨ ਨਹੀਂ ਮੰਨਦਾ। ਦਵਿੰਦਰ ਦੀ ਤੇ ਆਦਤ ਹੀ ਹੋ ਗਈ ਆ ਹੁਣ, ਆਪਣੀਆਂ ਮਾਰਦੀ ਰਹਿੰਦੀ ਆ। ਬੱਚਿਆਂ ਦਾ ਅੱਜ ਕੱਲ੍ਹ ਹਿਸਾਬ ਕਿਤਾਬ ਪਹਿਲਾਂ ਵਾਲਾ ਨਹੀਂ ਆ। ਸੌ ਸਹੇਲੀਆਂ ਭੈਣਾਂ ਦੇ ਫੋਨ ਆਉਂਦੇ ਆ। ਕੈਂਪ ਤੇ ਜਾਣਾ, ਹੋ ਸਕਦਾ ਕਿਸੇ ਨਾਲ ਕੋਈ ਸਲਾਹ ਮਸ਼ਵਰਾ ਹੋਵੇ। ਪਰ ਸੋਨੀਆ ਨੂੰ ਫੋਨ ਖੋਹਣ ਦੀ ਕੀ ਲੋੜ ਸੀ? ਨਾਲੇ ਮੁੰਡੇ ਕਿਹਦੇ ਦੀ ਆਵਾਜ਼ ਸੁਣ ਲਈ ਇਹਨੇ?
ਜਿੱਦਾਂ ਮਰਜ਼ੀ ਵੀ ਆ, ਸੋਨੀਆ ਹੈ ਤੇ ਇੱਕ ਕੁੜੀ ਆ, ਭਾਵੇਂ ਅਸੀਂ ਜਿੰਨੇ ਮਰਜ਼ੀ ਲਾਡਾਂ ਪਿਆਰਾਂ ਨਾਲ ਰੱਖੀ ਆ, ਉਹਦੇ ਪਹਿਰਾਵੇ ਤੋਂ ਵੀ ਅਸੀਂ ਕਦੀ ਕੁਛ ਨਹੀਂ ਕਿਹਾ, ਪਰ ਕਿਤੇ ਨਾ ਕਿਤੇ ਦਵਿੰਦਰ ਦੀਆਂ ਗੱਲਾਂ ਤੋਂ ਮੈਨੂੰ ਡਰ ਲੱਗਦਾ। ਥੋੜ੍ਹਾ ਜਿਹਾ ਧਿਆਨ ਮੈਨੂੰ ਹੁਣ ਰੱਖਣਾ ਪੈਣਾ, ਕਿਉਂਕਿ ਬੱਚੇ ਦੀ ਆਹ ਉਮਰ ਨਾ ਨਿਆਣੀ ਸਿਆਣੀ ਜਿਹੀ ਹੁੰਦੀ ਆ, ਦੁਨੀਆਂਦਾਰੀ ਦਾ ਨਹੀਂ ਪਤਾ ਲੱਗਦਾ।
ਇੰਨੀ ਹਿੰਮਤ ਕੁੜੀ ਦੀ, ਮੇਰੇ ਹੱਥ 'ਚ ਝਪੱਟਾ ਮਾਰ ਕੇ ਫੋਨ ਖੋਹ ਲਿਆ ਹੈ। ਆ ਜਿਹੜਾ ਬਹੁਤੀਆਂ ਅੱਡੀਆਂ ਚੋਹ 'ਚ ਗੱਲਾਂ ਕਰਦਾ ਸੀ ਨਾ, ਪਹਿਲਾਂ ਤੇ ਇਹਨੂੰ ਪੁੱਛਦੀ ਆ। ਇਹਦਾ ਵੀ ਇਹਦਾ ਕੋਈ ਹਾਲ ਨਹੀਂ ਆ। ਝੋਨੇ ਲੱਗ ਗਏ ਆ, ਉਧਰ ਨੂੰ ਟਿਕਾ ਟਿਕੀ ਲਾਈ ਏਦਾਂ ਖਲੋਤਾ ਵੀ ਜਦੋਂ ਹੁਣ ਬੂਟੇ ਖਿੱਚ ਖਿੱਚ ਕੇ ਲੰਮੇ ਕਰਕੇ ਤੇ ਉੱਤੇ ਮੁੰਜਰਾਂ ਲਾ ਦੇਣੀਆਂ ਵਾ। ਹਾਲ ਇਹਦਾ ਕੁਛ ਨਹੀਂ ਏਦਾਂ। ਉਹ ਰੱਬ ਦੇ ਬੰਦਿਆ, ਜੇ ਝੋਨਾ ਲੱਗ ਗਿਆ ਵਾ ਨਾ, ਉਹਨੇ ਆਪਣੀ ਬਹਾਰ ਨਾਲ ਹੀ ਪੱਕਣਾ ਵਾ। ਹੁਣ ਏਦਾਂ ਵੇਖਿਆ ਤੇ ਤੇਰੇ ਮੁੰਜਰਾਂ ਉਹਨਾਂ ਨੂੰ ਪੈ ਨਹੀਂ ਜਾਣੀਆਂ, ਦਵਾ ਦਵ ਫਸਲ ਪੱਕ ਨਹੀਂ ਜਾਣੀ।
ਉਹ ਪਾਣੀ ਲਾਇਆ, ਵੇਖਣ ਡਿਆ ਮੈਂ ਵੀ ਪਾਣੀ ਵੱਧ ਨਾ ਚੜ ਜੇ।
ਫੋਨ ਚੁੱਕ ਲਿਆ ਕੁੜੀ ਦਾ ਅੱਜ ਮੈਂ, ਫੋਨ ਵੱਜਣ ਡਿਆ ਸੀ ਤੇ ਅਗਲੀ ਝਪੱਟਾ ਮਾਰ ਕੇ ਹੱਥ ਚ ਖੋਹ ਕੇ ਲੈ ਗਈ ਆ। ਤੇ ਗਾੜੀਓਂ ਪਤਾ ਕੌਣ ਬੋਲਿਆ? ਮੁੰਡਾ। ਸਾਡਾ ਇੰਨਾ ਹੱਕ ਵੀ ਨਹੀਂ ਆ ਵੀ ਘਰ 'ਚ ਹੁੰਦੇ ਹੋਏ ਵੀ ਅਸੀਂ ਆਪਣੇ ਬੱਚਿਆਂ ਦਾ ਫੋਨ ਨਹੀਂ ਚੁੱਕ ਸਕਦੇ।
ਮੇਰੇ ਕੋਲ ਚਪੇੜਾਂ ਨਾ ਖਾ ਲਈਂ ਚੰਗਾ, ਸਾਡੀ ਕੁੜੀ ਆ, ਬਗਾਨੀ ਨਹੀਂ ਹੈਗੀ, ਠੀਕ ਆ? ਹੈਂ, ਚੰਦ ਚੜ ਚੱਲਿਆ ਹੈ, ਗੱਲਾਂ ਕਿਹੜੀਆਂ ਕਰਦੀ ਤੂੰ, ਠੀਕ ਆ? ਯਕੀਨ ਆ ਸਾਨੂੰ ਉੱਤੇ।
ਜਦੋਂ ਚੜ ਜੂ ਨਾ ਤੇ ਫਿਰ ਤੇਰੇ ਵਰਗੇ ਨੇ ਵੀ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਵਾ। ਬਦਨਾਮੀ ਸਾਰੇ ਨੇ ਆਉਣੀ ਆ, ਇਹ ਘਰ ਦੀ ਧੀ ਆ।
ਨਹੀਂ, ਤੂੰ ਸੜਕ ਤੇ ਆ ਕੇ ਰੌਲਾ ਪਾਉਣ ਡਈ ਆ, ਸ਼ਰਮ ਹੈ ਤੈਨੂੰ ਹੁਣ ਮਾੜੀ ਮੋਟੀ? ਠੀਕ ਆ, ਚੱਲ ਜਾ ਘਰ ਨੂੰ।
ਕਹੋ ਨਾ ਤੁਹਾਨੂੰ ਕੁਛ।
ਹਾਂ, ਰੋਡ ਤੇ ਖਲੋਤੇ ਆ, ਚੰਗੇ ਲੱਗੀਦਾ?
ਵੇਖੀ ਤੇ ਰੋਡ ਤੇ ਖਲੋਤੇ ਆ ਤੇ ਗੱਲਾਂ ਨਾ ਤੁਹਾਨੂੰ ਦੱਸੋ, ਢੱਕਣੇ ਢੱਕ ਲੋ, ਜਿੱਦਣ ਖੁੱਲਣਗੇ ਨਾ ਉਦਣ ਤੁਹਾਨੂੰ ਪਤਾ ਲੱਗੂ।
ਚੰਗਾ।
ਤੁਹਾਡਾ ਕੌਣ ਦਾ ਹੀ ਨਹੀਂ ਫਾਇਦਾ।
ਦੱਸ, ਕੁੜੀ ਦੇ ਵੈਰ ਹੀ ਪਈ ਆ। ਹੈਂ, ਇੱਕ ਰੱਬ ਧੀ ਨੂੰ ਦਿੰਦਾ, ਇਹਨੂੰ ਪਤਾ ਲੱਗਦਾ ਕੁੜੀਆਂ ਦੁੱਖ ਕੀ ਹੁੰਦੇ ਆ।